ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਜਿਹੜਾ ਹੈਗਾ ਵਾ, ਉਹ ਵੀ ਰੱਖੜੀ ਸਪੈਸ਼ਲ ਹੀ ਹੈ। ਅ, ਪਹਿਲਾ ਵਲੌਗ ਜਿਹੜਾ ਇਸ ਤੋਂ, ਉਹਦੇ ਵਿੱਚ ਮੰਨਤ ਨੇ ਤੇ ਨਵ ਨੇ ਸ਼ਹਿਰਾਜ ਨੂੰ ਰੱਖੜੀ ਬੱਧੀ ਤੇ ਉਹ ਵੀ ਤੁਸੀਂ ਬਹੁਤ ਪਿਆਰ ਦਿੱਤਾ ਉਸ ਵਲੌਗ ਨੂੰ ਵੀ। ਤੇ ਜੀਤਾ ਵੀ ਉਸੇ ਵਲੌਗ ਦੇ ਵਿੱਚ ਹੀ ਉਦਣ ਹੀ ਚਲੀ ਗਈ ਸੀ ਆਪਣੇ ਪੇਕੇ ਤੇ ਅੱਜ ਇਹ ਆ ਗਏ ਆ। ਤੇ ਉਹ ਵਲੌਗ ਹੈਗਾ ਸੀ ਇਹਨਾਂ ਦਾ, ਇਹਨਾਂ ਭੈਣ ਭਰਾਵਾਂ ਦਾ, ਇਹਨਾਂ ਦੀ ਉਹ ਰੱਖੜੀ ਬੰਨ੍ਹਣ ਦਾ ਵਲੌਗ ਸੀਗਾ। ਤੇ ਜਿਹੜਾ ਅੱਜ ਵਾਲਾ ਵਲੌਗ ਆ, ਇਹ ਵਾਲੀ ਵੀਡੀਓ ਆ, ਇਹ ਹੈਗੀ ਆ ਮੇਰੇ ਰੱਖੜੀ ਬੰਨ੍ਹਣ ਦੀ। ਮੇਰੀ ਰੱਖੜੀ ਵੀ ਪਹੁੰਚ ਚੁੱਕੀ ਆ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਉਹ ਰੱਖੜੀ ਅ, ਕੌਣ ਭੇਜਦਾ ਵਾ। ਅ, ਮੈਂ ਪਹਿਲਾਂ ਵੀ ਗੱਲ ਕਿੰਨੀ ਵਾਰੀ ਉਹ ਟੌਪਿਕ ਤੇ ਕੀਤੀ ਹੈ ਵੀ ਜਿਹੜੀ ਭੈਣ ਰੱਖੜੀ ਭੇਜਦੀ ਹੈ, ਜਿਹੜੀ ਭੈਣ ਹਰ ਇੱਕ ਤਿਉਹਾਰ ਉੱਤੇ ਕੁਛ ਨਾ ਕੁਛ ਭੇਜਦੀ ਰਹਿੰਦੀ ਹੈ।
ਹਰ ਕੋਈ ਵੀ ਸਾਡਾ ਵੱਡੇ ਹੋਏ, ਕੁਛ ਵੀ ਹੋਏ ਹਨਾ, ਦਿਨ ਤਿਉਹਾਰ ਹੋਏ ਤੇ ਕੁਛ ਨਾ ਕੁਛ ਉਹ ਭੇਜਦੇ ਨੇ।
ਹੂੰ ਤੇ ਹੁਣ ਵੀ ਉਹ ਸਾਡਾ ਜਿਹੜਾ ਵਾ ਮੇਰੀ ਜਿਹੜੀ ਰੱਖੜੀ ਹੈ ਉਹ ਪਹੁੰਚ ਚੁੱਕੀ ਹੈ। ਤੇ ਆਓ ਆਪਾਂ ਦੇਖਦੇ ਹਾਂ ਵੀ ਕੀ ਕੀ ਭੇਜਿਆ ਵਾ ਤੇ ਕੀ ਕੀ ਰੱਖੜੀ ਹੈ ਇਹਦੇ ਵਿੱਚ, ਕਿਹੜੇ ਕਿਹੜੇ ਡਿਜ਼ਾਈਨ ਦੀ ਹੈ, ਤੇ ਤੁਹਾਡੇ ਸਾਹਮਣੇ ਹੀ ਓਪਨ ਕਰਦੇ ਹਾਂ ਵੀ ਕਿਵੇਂ ਦੀ ਹੈ। ਇਹ ਪਾਰਸਲ ਹੀ ਹੋਈ ਹੈ ਸਾਰੀ ਦੀ ਸਾਰੀ, ਕੋਰੀਅਰ ਹੀ ਕੋਰੀਅਰ ਹੀ ਆਇਆ ਵਾ।
ਮੈਂ ਕਰਾਵਾਂ ਹੈਲਪ?
ਹੈਲਪ ਦੀ ਕੋਈ ਲੋੜ ਨਹੀਂ, ਕੋਈ ਨਹੀਂ, ਕੱਢ ਲੈਂਦੇ ਹਾਂ।
ਵਾਓ, ਡੱਬਾ ਵੀ ਕਿੱਡਾ ਸੋਹਣਾ ਵਾ, ਵਿੱਚ ਰੱਖੜੀ ਕਿੱਡੀ ਸੋਹਣੀ ਹੋਏਗੀ,
ਦਿਖਾਈ ਮਨ,
ਪੈਕਿੰਗ ਕਿੱਡੀ ਸੋਹਣੀ ਹੈ ਨਾ।
ਕਿੱਥੇ ਖੋਲ੍ਹਣਾ ਇਹ?
ਜਿੱਧਰ ਮਰਜ਼ੀ ਖੋਲ ਲਓ।
ਇਹ ਇਹਨਾਂ ਨੂੰ ਤੇ ਪਟਾਕੇ ਪਾਉਣ ਵਾਸਤੇ ਆ ਚਾਹੀਦਾ।
ਆਹੋ, ਪਟਾਕੇ ਪਾਉਣ
ਵਾਓ,
ਆਹ ਪਟਾਕਿਆਂ ਵਾਲਾ ਮੈਨੂੰ ਦੇ ਦਿਓ। ਵਾਹ,
ਪਹਿਲਾਂ ਤੇ ਆ ਚਾਕਲੇਟ ਮੇਰੇ ਲਈ ਆ।
ਚੋਕਲੇਟ।
ਇਹ ਹੈਗਾ ਐਕਤੀ ਸਾਰਾ ਕੁਝ ਮੇਰੇ ਲਈ, ਸਾਰਾ ਸਮਾਨ ਜਿਹੜਾ ਉਹ ਮੇਰਾ ਵਾ।
ਹਾਂਜੀ, ਆਹ ਰੱਖੜੀ ਕਿੱਡੀ ਪਿਆਰੀ ਮੋਰ ਦੀ ਟਿੱਕੀ ਆ ਨਾ, ਬਹੁਤ ਸੋਹਣੀ ਰੱਖੜੀ ਆ।
ਹੂੰ
ਉਹ ਜਿਸ ਤਰ੍ਹਾਂ ਉਹ ਨਹੀਂ ਹੁੰਦੀ, ਉਹ ਉਹ ਨਹੀਂ ਹੁੰਦੇ ਪੁਰਾਣੇ ਰਿਵਾਜ ਦੇ ਹਨਾ, ਇਸ ਉਹ ਰਾਜੇ ਮਹਾਰਾਜਿਆਂ ਦੇ ਇਦਾਂ ਦੇ ਹੁੰਦੇ ਹੁੰਦੇ ਸੀ,
ਉਹ ਹਾਂ, ਉਹ ਪੜ੍ਹਦੇ ਹੁੰਦੇ ਜਿਹੜੇ ਫੋਲਡ ਹੁੰਦੇ, ਬਾਅਦ 'ਚ ਉਹਨੂੰ ਖੋਲ੍ਹ ਕੇ ਤਾਂ ਪੜ੍ਹਦੇ ਹੁੰਦੇ, ਉਹ ਉਹ ਸਟਾਈਲ ਲੱਗਦਾ।
ਇਦਾਂ ਕਰਕੇ ਉਹ ਇਦਾਂ ਫੋਲਡ ਕਰਕੇ ਉਹ ਖੋਲ ਦਿੰਦੇ।
ਇਹ 'ਚੋਂ ਨਹੀਂ ਰੱਖੜੀ, ਇਹਨੂੰ ਬਾਅਦ ਚ ਖੋਲ੍ਹਦੇ ਹਾਂ ਮੇਨ।
ਨਹੀਂ ਖੋਲੋ ਤੁਸੀਂ, ਖੋਲੋ ਰੱਖੜੀ।
ਹੈਂ, ਖੋਲ੍ਹ ਦਈਏ?
ਆਹ ਧਾਗਾ ਫੜੋ, ਹਾਂ ਇਧਰੋਂ। ਅੱਛਾ, ਦੋਵਾਂ ਬੰਨੇ ਖੋਲਦੀ।
ਵਾਹ, ਦੋਵੇਂ ਪਾਸੇ ਖੁੱਲਦਾ ਵਾ।
ਠੀਕ ਹੈ। ਵਾਹ, ਕਿੱਡੀ ਸੋਹਣੀ, ਇੱਕ ਚੇਨ ਆ, ਇੱਕ ਧਾਗੇ ਵਾਲੀ, ਬਹੁਤ ਪਿਆਰੀਆਂ ਹੈ।
ਇੱਕ ਤੇਰੀ ਆ ਤੇ ਇੱਕ ਮੇਰੀ ਆ ਮੇਰੇ ਹਿਸਾਬ ਨਾਲ।
ਹੂੰ
ਤੇ ਆਹ ਆਹ ਚੇਨ ਜਿਹੜੀ ਹੱਥ 'ਚ ਪਾਉਣ ਵਾਲੀ ਆ, ਆਹ ਵੀ।
ਚੀਨ ਭਾਬੀਆਂ ਦੀ ਵੀ ਨਾਲ ਹੀ ਰੱਖੜੀਆਂ ਹੁੰਦੀਆਂ ਵਾ।
ਆਹ ਇਹ ਡਬਲ ਪੀਸ ਵਾ ਮੇਰੇ ਖਿਆਲ।
ਮੈਂ ਵੀ ਮੈਂ ਵੀ ਲੈ ਕੇ ਗਈ ਹਾਂ, ਵੀਰ ਦੀ ਖੜੀ ਸੀ, ਭਤੀਜੇ ਦੀ ਖੜੀ ਤੇ ਭਾਬੀ ਦੀ ਵੀ ਖੜੀ ਸੀ।
ਇਹ ਭਰਾ ਭਰਜਾਈ ਦੋਨਾਂ ਦੀ, ਇਹ ਦੋਨੇ ਸਾਈਡਾਂ ਨਿਕਲਦੀਆਂ।
ਇਸ ਕਰਕੇ ਇੱਕ ਇੱਕ ਸਾਈਡ ਤੋਂ ਖੋਲਿਆ, ਦੋਨੇ ਸਾਈਡ ਨਿਕਲ ਜਾਂਦੀ ਹੈ ਨਾ ਇਹ।
ਹਾਂ
ਹਾਂ, ਬਹੁਤ ਸੋਹਣੀ ਆ। ਪੈਕਿੰਗ ਵੀ ਬਹੁਤ ਸੋਹਣੀ ਆ, ਵਿੱਚ ਰੱਖੜੀਆਂ ਵੀ ਬਹੁਤ ਸੋਹਣੀਆਂ।
ਹੂੰ Thank you.
ਬਹੁਤ ਬਹੁਤ thank you.
ਲੈ ਆ ਕਾਜੂ ਆ ਗਈ,
ਹਾਂ, ਕਾਜੂ ਆ।
ਉਹ ਡਰਾਈ ਫਰੂਟ ਆ।
ਹਾਂ, ਡਰਾਈ ਫਰੂਟ। ਇੱਕ ਆ ਕਿਸ਼ਮਿਸ਼ ਤੇ ਇੱਕ ਬਦਾਮ।
ਹੂੰ ਤਿੰਨੇ ਚੀਜ਼ਾਂ ਹਨਾ, ਕਾਜੂ ਆ, ਆ ਬਦਾਮ, ਕਿਸ਼ਮਿਸ਼ ਕਿਸ਼ਮਿਸ਼ ਕੋਈ ਨਹੀਂ ਰਹਿਣ ਦੇ ਭਾਵੇਂ ਵਿੱਚ ਹੀ ਜਮਾਂ।
ਹਾਂ, ਇਹ ਵੀ ਖੋਲ ਦੋ ਇਦਾਂ ਕਰਕੇ।
ਆ ਫੇਵਰਟ ਉਦੋਂ ਆਪਾਂ ਵੀ ਲੈ ਕੇ ਆਏ ਹਾਂ ਸੋਨ ਪਾਪੜੀ, ਉਦੋਂ ਆਪਾਂ ਵੀ ਇਹੀ ਲੈ ਕੇ ਆਏ ਸੀ ਸ਼ਹਿਰੀ ਹੋਣਾ ਵਾਸਤੇ, ਇਹੀ ਫੇਵਰਟ ਸਾਡੇ।
ਸੋਨ ਪਾਪੜੀ। ਆਹੋ, ਅਸੀਂ ਵੀ ਉਦਣ ਇਹਨਾਂ ਵਾਸਤੇ ਇਹੀ ਲੈ ਕੇ ਆਏ ਸੀ।
ਉਹਨੂੰ ਇਹ ਗੱਲ ਦਾ ਉਹਨੂੰ ਵੀ ਪਤਾ। ਹੂੰ
ਸੋਨ ਪਾਪੜੀ
ਸੋਨ ਪਾਪੜੀ, ਚਲੋ
ਬਹੁਤ ਸੋਹਣੀ, ਸਭ ਕੁਝ ਹੀ ਬਹੁਤ ਸੋਹਣਾ।
ਬਹੁਤ ਸੋਹਣਾ, ਸਾਰਾ ਕੁਝ ਬਹੁਤ ਵਧੀਆ ਵਾ, ਬਹੁਤ ਸੋਹਣਾ ਗਿਫਟ ਆ। ਤੇ ਇਹਨਾਂ ਚੀਜ਼ਾਂ ਦੀ ਲੋੜ ਸੀਗੀ ਹਨਾ।
ਮਤਲਬ ਕਿ ਇਹ ਪਿਆਰ ਦਾ ਪ੍ਰਤੀਕ ਆ ਵੀ ਇੰਨਾ ਪਿਆਰ ਆ ਭੈਣ ਭਰਾਵਾਂ ਵਿੱਚ ਤੇ ਆਪਣੇ ਬਸ।
ਸਾ ਇਹੀ ਇਹਨਾਂ ਚੀਜ਼ਾਂ ਤੋਂ ਹੀ ਸਾਡੀ ਉਦੋਂ ਗੱਲਬਾਤ ਸ਼ੁਰੂ ਹੋਈ ਸੀ ਹਨਾ, ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਆਪੋ ਜੋ ਭੈਣ ਭਰਾਵਾਂ ਵਾਲਾ ਪਿਆਰ ਆ ਸਾਡਾ, ਤੇ ਉਹ ਵੱਧਦਾ ਵੱਧਦਾ ਅੱਜ ਕਿੱਥੋਂ ਤੱਕ ਕਿੱਥੋਂ ਤੱਕ ਪਹੁੰਚ ਗਿਆ। ਤੇ ਮੇਰੀ ਪਹਿਲੀ ਰੱਖੜੀ ਆ, ਇਸ ਤੋਂ ਪਹਿਲਾਂ ਬ੍ਰੈਸਲੇਟ ਆਇਆ ਸੀ ਹੱਥ 'ਚ ਪਾਉਣ ਵਾਲਾ।
ਪਹਿਲਾਂ ਉਹ ਆਇਆ ਸੀ ਜਿਹੜਾ ਉਹ ਹੁੰਦਾ ਨਜ਼ਰ ਵਾਲਾ ਬ੍ਰੈਸਲੇਟ ਟਾਈਪ।
ਹਾਂ ਬ੍ਰੈਸਲੇਟ ਆਇਆ ਸੀ, ਉਹ ਵੀ ਮੈਂ ਵਿੱਚ ਕਲਿੱਪ ਇਹ ਐਡ ਕਰੂੰਗਾ ਵੀ ਆਹ ਵਾਲਾ ਉਦੋਂ ਬ੍ਰੈਸਲੇਟ ਆਇਆ ਸੀ ਪਹਿਲੀ ਵਾਰ, ਉਦੋਂ ਸਿਆਲ ਦੇ ਦਿਨ ਸੀ ਨਾ, ਸਿਆਲ ਦੇ ਦਿਨ ਸੀ, ਤੇ ਉਦੋਂ ਪਹਿਲਾਂ ਸਾਨੂੰ ਪਾਰਸਲ ਉਹ ਮਿਲਿਆ ਸੀ।
ਹਾਂਜੀ ਹਾਂਜੀ।
ਤੇ ਉਦੋਂ ਤੋਂ ਲੈ ਕੇ ਅੱਜ ਤੱਕ ਦਾ ਸਫ਼ਰ ਆ ਸਾਡਾ। ਤੇ ਮੈਂ ਬੜੀ ਵਾਰ ਗੱਲ ਪਹਿਲਾਂ ਵੀ ਕਰ ਚੁੱਕਾ ਵੀ ਆਹੋ ਕੁਝ ਖੱਟਿਆ ਵਾ ਜੇ ਜਦੋਂ ਦਾ ਆਪਾਂ ਲੱਗੇ ਆ ਇਸ ਲਾਈਨ ਵਿੱਚ ਪਏ ਆ। ਤੇ ਬੜੀਆਂ ਭੈਣਾਂ ਬੜੇ ਭਰਾ ਬਹੁਤ ਪਿਆਰ ਕਰਦੇ ਆ ਦਿਲੋਂ। ਤੇ ਇਹ ਭੈਣ ਜਿਹੜੀ ਆ ਇਹ ਹਮੇਸ਼ਾ ਕੁਛ ਨਾ ਕੁਛ ਭੇਜਦੀ ਆ, ਇਸ ਕੋਈ ਤਿਉਹਾਰ ਆ ਜੇ, ਕੋਈ ਸਾਡੇ ਘਰ ਕਿਸੇ ਦਾ ਫੰਕਸ਼ਨ ਹੋਵੇ, ਬਰਥਡੇ ਆ, ਮੈਰਿਜ ਐਨੀਵਰਸਰੀ 'ਤੇ ਵੀ ਭੇਜਿਆ ਸਾਡੇ ਲਈ। ਤੇ ਬਸ ਇਵੇਂ ਦਾ ਹੀ ਪਿਆਰ ਆ। ਤੇ ਕਈ ਵਾਰ ਬੰਦੇ ਨੇ ਕੁਛ ਸੋਚਿਆ ਨਹੀਂ ਹੁੰਦਾ ਵੀ ਜ਼ਿੰਦਗੀ 'ਚ ਮਤਲਬ ਵੀ ਆ ਵੀ ਕਰਨਾ ਵਾ ਜਾਂ ਆ ਵੀ ਇੱਦਾਂ ਦਾ ਵੀ ਕੁਛ ਵੀ ਹੋਣਾ ਵਾ, ਤੇ ਕਦੀ ਆਪਣੇ ਆਪ ਵਾਸਤੇ ਮੰਗਿਆ ਨਹੀਂ ਕੁਛ। ਤੁਹਾਨੂੰ ਮੇਰੀ ਸਾਰੀ ਸਟੋਰੀ ਦਾ ਪਤਾ ਹੀ ਹੈ ਨਾ, ਵੀਡੀਓ ਲੰਮੀ ਨਹੀਂ ਆਪਾਂ ਕਰਨੀ। ਤੁਹਾਨੂੰ ਸਾਰੀ ਸਟੋਰੀ ਦਾ ਪਤਾ ਹੀ ਆ ਵੀ ਆਪਾਂ ਕਿਵੇਂ ਦੇ ਹੈਗੇ ਆ, ਕਿਵੇਂ ਦੇ ਹਾਲਾਤਾਂ 'ਚ ਲੰਘੇ ਆ। ਉਸ ਤੋਂ ਬਾਅਦ ਕਿਸੇ ਵਾਸਤੇ ਜੀਣਾ ਸ਼ੁਰੂ ਕੀਤਾ। ਤੇ ਇਹੀ ਕਹੂੰਗਾ ਮੈਂ ਵੀ ਮੈਂ ਹੁਣ ਦੀ ਰਹਿੰਦੀ ਜ਼ਿੰਦਗੀ ਦੇ ਵਿੱਚ ਜੋ ਕੁਛ ਮੈਂ ਚਾਹੁੰਦਾ ਵੀ ਐਵੇਂ ਦਾ ਹੋਵੇ। ਹਾਲਾਂਕਿ ਪਹਿਲਾਂ ਸਿਰਫ ਆਪਾਂ ਪਲਾਨ ਹੀ ਕਰ ਸਕਦੇ ਹਾਂ, ਹੋਣਾ ਕੁਛ ਜਾਂ ਨਹੀਂ ਹੋਣਾ, ਕੁਦਰਤ ਦੇ ਹੱਥ ਆ, ਪਰਮਾਤਮਾ ਦੇ ਹੱਥ ਹੈਗਾ ਵਾ। ਤੇ ਮੇਰੀ ਇਹ ਦਿਲੀ ਇੱਛਾ ਹੋਊਗੀ, ਦਿਲੀ ਖਵਾਹਿਸ਼ ਆ ਕਿ ਆਪਾਂ ਦੋਨੋਂ ਭੈਣ ਭਰਾ ਹਨਾ ਇੱਕ ਵਾਰੀ ਜ਼ਿੰਦਗੀ ਵਿੱਚ ਜ਼ਿੰਦਗੀ ਵਿੱਚ ਇੱਕ ਵਾਰੀ ਜਿਹੜਾ ਉਹ ਮਿਲ ਲਈਏ, ਕਿਉਂਕਿ ਜੇ ਆਪਾਂ ਨਾ ਮਿਲੇ ਹਨਾ, ਖੁਦਾ ਨਾ ਖਾਸਤਾ ਕਹਿੰਦੇ ਹੁੰਦੇ ਆ ਵੀ ਕੁਛ ਐਵੇਂ ਦਾ ਹੋ ਜੇ ਹਨਾ, ਕੋਈ ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਕੋਈ ਪਤਾ ਨਹੀਂ ਹੁੰਦਾ ਹਨਾ ਕਿਹੜੇ ਮੋੜ 'ਤੇ ਕੀ ਹੋਣਾ ਵਾ। ਤੇ ਉਸ ਚੀਜ਼ ਨੂੰ ਲੈ ਕੇ ਉਹ ਮੇਰੇ ਮਨ ਵਿੱਚ ਹੁੰਦਾ ਵਾ ਵੀ ਜੇ ਆਪਾਂ ਇੰਨਾ ਪਿਆਰ ਹੋਣ ਦੇ ਬਾਵਜੂਦ ਹਨਾ ਜੇ ਨਾ ਮਿਲੇ ਆਪਾਂ ਤਾਂ ਬਹੁਤ ਨਾ ਇਨਸਾਫੀ ਵਾਲੀ ਗੱਲ ਹੋ ਜਾਣੀ ਆ। ਤੇ ਮੇਰੀ ਹੁਣ ਇਹ ਕੋਸ਼ਿਸ਼ ਆ, ਮੈਂ ਪਹਿਲਾਂ ਵੀ ਕਿਹਾ ਵਾ ਵੀ ਕਦੀ ਕੁਛ ਮੰਗਿਆ ਨਹੀਂ ਆਪਣੇ ਵਾਸਤੇ, ਜ਼ਿੰਮੇਵਾਰੀਆਂ ਆਪਣੀਆਂ ਨਿਭਾਈਆਂ ਵਾ, ਤੇ ਮੇਰੀ ਹੁਣ ਇਹੀ ਕੋਸ਼ਿਸ਼ ਹੋਊਗੀ ਕਿ ਮੈਂ ਇੱਕ ਵਾਰੀ ਮਿਲ ਲਵਾਂ। ਬੇਸ਼ੱਕ ਮੈਨੂੰ ਇੱਕ ਵਾਰੀ ਮਿਲਣ ਦਾ ਮੌਕਾ ਹਨਾ ਆਹਮਣੇ ਸਾਹਮਣੇ ਤੋਂ ਦੇਖ ਕੇ ਵਾਪਸ ਆਉਣਾ ਪੈ ਜੇ ਘਰ, ਉਹ ਵੀ ਮੈਨੂੰ ਮਨਜ਼ੂਰ ਆ। ਜਿੱਦਾਂ ਹੁਣ ਹੈਗੇ ਆ,
ਬੇਸ਼ੱਕ ਨਹੀਂ ਜਾਇਆ ਜਾਂਦਾ ਬਾਹਰ, ਏਅਰਪੋਰਟ ਤੇ ਕਿਉਂ ਨਾ ਮਿਲਣਾ ਪਏ, ਵੀ ਬਹੁਤਾ ਕਈ ਵਾਰੀ ਹੁੰਦਾ ਹੈ ਵੀ ਨਹੀਂ ਜਾਇਆ ਜਾਂਦਾ, ਕੋਈ ਪ੍ਰੋਬਲਮ ਆ ਜਾਂਦੀ ਜਾਂ ਉਹਨਾਂ ਕੋਲ ਨਹੀਂ ਆਇਆ ਜਾ ਸਕਦਾ, ਤੇ ਬੇਸ਼ੱਕ ਏਅਰਪੋਰਟ ਤੇ ਹੀ ਇੱਕ ਦੂਜੇ ਨੂੰ ਸਾਹਮਣੇ ਮਿਲ ਕੇ ਵਾਪਸ ਕਿਉਂ ਨਾ ਜਾਣਾ ਪਏ, ਪਰ ਆਮੋ ਸਾਹਮਣੇ ਇੱਕ ਵਾਰੀ ਮਿਲਿਆ ਜਾਏ।
ਹਾਂ ਕਈ ਵਾਰੀ ਹੂੰ ਹਾਂ ਕਦੀ ਮੈਂ ਕਿਹਾ ਨਾ ਵੀ ਜ਼ਿੰਦਗੀ 'ਚ ਸੋਚਿਆ ਨਹੀਂ, ਸੋਚਿਆ ਨਹੀਂ ਜਾਂਦਾ, ਕਈ ਵਾਰ ਉਹ ਵੀ ਘਟਨਾ ਵਾਪਰ ਜਾਂਦੀਆਂ। ਇਸ ਤੋਂ ਪਹਿਲਾਂ ਕਦੀ ਸੋਚਿਆ ਨਹੀਂ ਸੀ, ਨਾ ਆਪਾਂ ਪਾਸਪੋਰਟ ਬਣਾਏ ਕਦੀ ਕਦੀ, ਮਤਲਬ ਇਸ ਇਸ ਕੰਮ ਬਾਰੇ ਸੋਚਿਆ ਵੀ ਨਹੀਂ ਸੀ ਵੀ ਐਵੇਂ ਵੀ ਕਰਨਾ ਪੈ ਸਕਦਾ ਸਾਨੂੰ। ਤੇ ਜ਼ਿੰਦਗੀ ਬੜਾ ਕੁਝ ਦਿਖਾਉਂਦੀ ਆ, ਬੜਾ ਕੁਝ ਸਿਖਾਉਂਦੀ ਹੈ ਸਾਨੂੰ, ਤੇ ਉਹੀ ਕੁਝ ਮੈਂ ਸਿੱਖਿਆ ਵਾ। ਤੁਸੀਂ ਬਲੀਵ ਕਰਨਾ, ਵੀਹ ਸਾਲ ਬਾਅਦ ਮੈਂ ਆਪਣਾ ਟੈਂਥ ਦਾ ਸਰਟੀਫਿਕੇਟ ਕੱਢਿਆ ਸਿਰਫ ਪਾਸਪੋਰਟ ਬਣਾਉਣ ਲਈ, ਤੇ ਉਹਦੇ ਉੱਪਰ ਗਲਤੀ ਸੀਗੀ ਡੈਡੀ ਦੇ ਨਾਮ ਦੀ, ਇੱਕ ਇੱਕ ਸਪੈਲਿੰਗ ਮਿਸਟੇਕ ਸੀਗਾ, ਉਹ ਠੀਕ ਕਰਵਾਇਆ। ਮਤਲਬ ਵੀਹ ਸਾਲ ਬਾਅਦ ਤੁਸੀਂ ਸੋਚੋ ਵੀ ਚਾ ਦੋ ਹਜ਼ਾਰ ਚਾਰ 'ਚ ਮੈਂ ਪਾਸ ਕੀਤੀ ਸੀ, ਉਸ ਤੋਂ ਬਾਅਦ ਚੌਵੀ 'ਚ ਆਣ ਕੇ ਕੱਢਿਆ ਉਹ, ਮਤਲਬ ਲੋੜ ਹੀ ਨਹੀਂ ਪਈ, ਕਦੀ ਜ਼ਰੂਰਤ ਹੀ ਨਹੀਂ ਪਈ, ਇਹ ਇਵੇਂ ਦਾ ਸੋਚਿਆ ਵੀ ਨਹੀਂ ਸੀ ਕਿ ਪਾਸਪੋਰਟ ਵਾਸਤੇ ਵੀ ਉਹਨੂੰ ਵਰਤਣਾ ਪੈ ਜਾਊਗਾ, ਕਿਉਂਕਿ ਜ਼ਿੰਦਗੀ 'ਚ ਸੋਚੀ ਨਹੀਂ ਉਹ ਗੱਲ। ਤੇ ਮੈਂ ਆਪਣੇ ਲਈ ਪੂਰਾ ਟਰਾਈ ਕਰ ਰਿਹਾ ਸੌ ਪਰਸੈਂਟ ਤੋਂ ਵੀ ਉੱਪਰ। ਮੈਂ ਬਣਾ ਲਿਆ ਸਰਟੀਫਿਕੇਟ, ਬਣਾ ਲਿਆ, ਪਾਸਪੋਰਟ ਦੀ ਵੀ ਤਿਆਰੀ ਹੈ। ਚਲੋ ਜੋ ਆਪਾਂ ਕਰ ਸਕਦੇ ਹਾਂ, ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰੂੰਗਾ ਜ਼ਰੂਰ। ਬਾਕੀ ਅੱਗੇ ਕਿਵੇਂ ਦਾ ਸਮਾਂ ਆਉਂਦਾ ਵਾ, ਮਿਲਿਆ ਜਾਂਦਾ ਵਾ ਜਾਂ ਕੁਛ ਹੋਰ, ਪਤਾ ਨਹੀਂ ਮੈਂ ਇਹਦੇ ਬਾਰੇ ਕੀ ਕਵਾਂ, ਪਰ ਮੇਰੀ ਸੌ ਪਰਸੈਂਟ ਕੋਸ਼ਿਸ਼ ਆ ਕਿ ਮੈਂ ਮਿਲੂੰਗਾ ਕਿਸੇ ਵੀ ਤਰੀਕੇ ਦੇ ਨਾਲ, ਕੋਈ ਵੀ ਕੁਛ ਵੀ ਜਿੱਥੋਂ ਤੱਕ ਮੈਂ ਜਾ ਸਕਦਾ, ਜਿੰਨੀ ਕੁ ਮੇਰੀ ਲਿਮਿਟ ਹੈਗੀ ਹੈ, ਮੈਂ ਸਾਰਾ ਕੁਛ ਆਪਣਾ ਜ਼ੋਰ ਲਾ ਕੇ ਤੇ ਇੱਕ ਵਾਰੀ ਮਿਲੂੰਗਾ ਜ਼ਰੂਰ। ਚਾਹੇ ਜਿੱਦਾਂ ਨੇ ਗੱਲ ਕਹੀ ਆ ਵੀ ਹਾਂ ਏਅਰਪੋਰਟ ਤੋਂ ਹੀ ਸਾਨੂੰ ਵਾਪਸ ਮੋੜ ਦੇਣ ਮੈਨੂੰ, ਹਾਂ ਵੀ ਨਹੀਂ ਐਂਟਰੀ ਨਹੀਂ
ਹਮ ਕਈ ਵਾਰੀ ਹੁੰਦਾ ਨਾ ਵੀ ਹਨਾ ਰੁਕਾਵਟ ਪੈ ਜਾਂਦੀ, ਨਹੀਂ ਕਾਗਜ਼ ਪੱਤਰ ਨਹੀਂ ਬਣਦੇ ਪੂਰੇ ਜਾਂ ਕੁਛ ਨਾ ਕੁਛ।
ਐਂਟਰੀ ਨਹੀਂ ਲੈਣ ਦਿੰਦੇ ਹੈਗੇ ਕਈ ਵਾਰ, ਤੇ ਸਾਨੂੰ ਬੇਸ਼ੱਕ ਉੱਥੋਂ ਆਹਮਣੇ ਸਾਹਮਣੇ ਇੱਕ ਵਾਰੀ ਮਿਲ ਕੇ ਹਨਾ ਉਸ ਭੈਣ ਨੂੰ ਗਲੇ ਲਾ ਕੇ ਵਾਪਸ ਮੁੜਨਾ ਪੈ ਜੇ ਤੇ ਮੈਨੂੰ ਉਹ ਵੀ ਮਨਜ਼ੂਰ ਆ।
ਹੂੰ
ਮੈਨੂੰ ਇੱਦਾਂ ਲੱਗਦਾ ਵਾ ਵੀ ਜੇ ਇੰਨਾ ਪਿਆਰ ਹੋਣ ਦੇ ਬਾਵਜੂਦ ਵੀ ਮਿਲਿਆ ਨਾ ਗਿਆ ਤੇ ਬਹੁਤ ਜ਼ਿਆਦਾ ਮੇਰੇ ਵਾਸਤੇ ਮਾੜਾ ਹੋਊਗਾ, ਉਹਦੇ ਵਾਸਤੇ ਵੀ ਮਾੜਾ ਹੋਊਗਾ, ਕਿਉਂਕਿ ਇਸ ਤਰੀਕੇ ਦਾ ਸਾਡਾ ਪਿਆਰ ਪੈ ਚੁੱਕਾ ਵਾ ਭੈਣ ਭਰਾਵਾਂ ਦਾ। ਤੁਸੀਂ ਬਾਕੀ ਵਲੋਗਾਂ ਵਿੱਚ ਵੀਡੀਓ ਵਿੱਚ ਦੇਖਦੇ ਰਹਿੰਦੇ ਜੇ, ਤੇ ਬਹੁਤ ਬਹੁਤ thanks ਇੱਕ ਵਾਰੀ ਫੇਰ। ਜੋ ਮੈਨੂੰ ਚੀਜ਼ ਚਾਹੀਦੀ ਹੁੰਦੀ ਹੈ ਹਮੇਸ਼ਾ ਹੀ, ਕਿੱਥੇ ਗਿਆ ਡੱਬਾ ਉਹ?
ਆਹ ਰੱਖੜੀ ਦਾ ਜੋ ਮੇਰੇ ਵਾਸਤੇ ਸਭ ਤੋਂ ਬੈਸਟ ਚੀਜ਼ ਵਾ। ਬਾਕੀ ਆਹ ਤੇ ਚਲੋ ਹੁੰਦਾ ਹੀ ਹੈ ਸ਼ਗਨ ਨਾਲ, ਤੇ ਸਭ ਤੋਂ ਵੱਡਾ ਗਿਫਟ ਮੇਰੇ ਵਾਸਤੇ ਇਹੀ ਹੈ ਕਿ ਅੱਜ ਉਹ ਦਿਨ ਆਇਆ ਜਿਹੜੇ ਦਿਨ ਕਰਕੇ ਸਾਨੂੰ ਉਹਨੇ ਪਹਿਲੀ ਵਾਰ ਮੈਸੇਜ ਕੀਤਾ, ਪਹਿਲੀ ਫੋਨ ਕਾਲ ਕੀਤੀ ਸੀ, ਫੋਨ ਕਾਲ ਪਹਿਲੀ ਹੀ ਉਹਦੀ, ਤੇ ਵੀਰਾ ਕਹਿ ਕੇ ਮੈਨੂੰ ਬੁਲਾਇਆ ਸੀਗਾ ਤੇ ਬਹੁਤ ਵਧੀਆ ਲੱਗਾ।
ਬਹੁਤ ਹੀ ਪਿਆਰੇ ਆ।
ਇੰਨੇ ਅੱਜ ਟਾਈਮ ਬਾਅਦ ਉਹ ਜਿਹੜੀ ਆ ਘੜੀ ਆਈ ਵੀ ਜਿਹੜੀ ਘੜੀ ਨੂੰ ਉਹ ਭੈਣ ਉਡੀਕਦੀ ਸੀਗੀ, ਤੇ ਉਹ ਟਾਈਮ ਆ ਗਿਆ ਵਾ। ਤੇ ਇਹ ਹੁਣ ਬੰਨੂਗੀ ਮੈਨੂੰ ਮੰਨਤ, ਇਹ ਮੈਨੂੰ ਮੰਨਤ ਬੰਨੂਗੀ, ਇਹ ਉਹਦੇ ਵੱਲੋਂ ਸਮਝ ਲਓ ਵੀ ਉਹੀ ਬੰਨ ਰਹੀ ਹੈ, ਠੀਕ ਆ।
ਹਾਂ ਮੰਨਤ
ਉਹਨੇ ਵੀ ਦੇਖਣਾ ਵਾ ਵਲੌਗ, ਉਹਨੇ ਵੀ ਵੀਡੀਓ ਦੇਖਣੀ ਹੈ, ਤੇ ਸਮਝ ਲਈ ਵੀ ਇਹ ਤੂੰ ਹੀ ਬੰਨ ਰਹੀ ਹੈ। ਹੋ ਸਕਦਾ ਵੀ ਅਗਲੀ ਰੱਖੜੀ ਆਪਾਂ ਤੂੰ ਮੇਰੇ ਖੁਦ ਗੁੱਟ ਦੇ ਉੱਪਰ ਬੰਨੇ। ਬਾਕੀ ਅੱਗੇ ਪਰਮਾਤਮਾ ਦਾ ਪਰਮਾਤਮਾ ਦੀ ਮਰਜ਼ੀ ਆ ਨਾ ਕੀ ਹੋਣਾ ਕੀ ਨਹੀਂ ਹੋਣਾ, ਪਰ ਮੈਂ ਇੰਨੀ ਕੁ ਕੋਸ਼ਿਸ਼ ਕਰੂੰਗਾ ਵੀ ਅਗਲੀ ਰੱਖੜੀ ਜਿਹੜੀ ਹੈ ਤੂੰ ਖੁਦ ਮੇਰੇ ਨਾਲ ਬੰਨੇ, ਮੇਰੇ ਨਾਲ ਬੈਠ ਕੇ ਹਨਾ, ਇਹ ਰੱਖੜੀ ਜਿਹੜੀ ਹੈ ਮੇਰੇ ਗੁੱਟ 'ਤੇ ਸਜਾਉਂਦੀ ਹੋਵੇ। ਤੇ ਹੁਣ ਤੁਸੀਂ ਵੀ ਕੁਝ ਕਹਿਣਾ?
ਹਾਂਜੀ, ਮੈਂ ਕੁਛ ਕਹਿਣਾ, ਮੈਂ ਵੀ ਕੁਛ ਕਿਸੇ ਦੇ ਵੱਲੋਂ ਲੈ ਕੇ ਆਈ ਆ।
ਹਾਂ, ਭੈਣਾਂ ਨੇ ਕਮੈਂਟ ਕੀਤੇ ਸੀਗੇ ਵੀ ਸਾਡੇ ਵੱਲੋਂ ਜੀਤਾਂ ਨੂੰ ਕਿਹਾ ਵੀ ਸਾਡੇ ਵੱਲੋਂ ਰੱਖੜੀ ਬੰਨ੍ਹ ਦਿਓ, ਤੇ ਉਹ ਵੀ ਇਹ ਲੈ ਕੇ ਆਈ ਹੈ।
ਉਹ ਜਿੰਨੀਆਂ ਮੇਰੀਆਂ ਭੈਣਾਂ ਮੇਰੀਆਂ ਭੈਣਾਂ ਇਹਨਾਂ ਦੀਆਂ ਜਿੰਨੀਆਂ ਭੈਣਾਂ ਵਾ ਆਖਦੀਆਂ ਵੀ ਸਾਡੇ ਵੱਲੋਂ ਸਾਡੇ ਵੀਰ ਨੂੰ ਰੱਖੜੀ ਬੰਨ੍ਹ ਦਿਓ, ਉਹ ਉਹਨਾਂ ਵਾਸਤੇ ਸਾਰੀਆਂ ਵੱਲੋਂ ਇਹਨਾਂ ਵਾਸਤੇ ਰੱਖੜੀ ਆ ਵੀ ਸਾਰੀਆਂ ਭੈਣਾਂ ਵੀ ਨਹੀਂ ਪਹੁੰਚ ਸਕਦੀਆਂ। ਚਲੋ ਹਰ ਇੱਕ ਦੀ ਇੱਛਾ ਹੁੰਦੀ ਹੈ ਵੀ ਚਲੋ ਅਸੀਂ ਭਰਾ ਬਣਾਇਆ ਵਾ।
ਹੂੰ
ਹੁਣ ਕਈ ਵਿੱਚ ਕਮੈਂਟ ਆਉਂਦੇ ਸੀ ਵੀ ਸਾਡੇ ਕੋਈ ਭਰਾ ਨਹੀਂ ਹੈਗਾ, ਅਸੀਂ ਚਾਹੁੰਦੇ ਆ ਵੀ ਅਸੀਂ ਆਣ ਕੇ ਰੱਖੜੀ ਬੰਨੀਏ, ਪਰ ਅਸੀਂ ਬਹੁਤ ਦੂਰ ਆ, ਆ ਨਹੀਂ ਸਕਦੇ। ਇਹ ਸਾਰੀਆਂ ਭੈਣਾਂ ਵੱਲੋਂ ਆ ਇਹਨਾਂ ਨੂੰ।
ਤੇ ਚਲੋ ਮੰਨਤ ਆ ਜਾ ਤੂੰ ਹੁਣ, ਜੀਤਾਂ ਤੂੰ ਬਣਾ ਦੇ ਕਲਿੱਪ ਤੇ ਮੰਨਤ ਆ ਕੇ ਰੱਖੜੀ ਬੰਨ੍ਹ ਦਿੰਦੀ।
ਹਾਂਜੀ,
ਹੁਣ ਪਤਾ ਨਹੀਂ ਜੀਤਾਂ ਦੀ ਕਿਹੜੀ ਹੈ, ਮੇਰੇ ਖਿਆਲ ਨਾਲ ਜੀਤਾਂ ਦੀ ਹੋਣੀ ਹੈ ਚੇਨ ਵਾਲੀ ਤੇਰੀ।
ਚੇਨ ਵਾਲੀ ਹੋਣੀ ਆ।
ਆਹ ਮੰਨਤ ਕੱਢ, ਚਲੋ ਬੰਦ ਜਾ। ਲਓ ਜੀ, ਅੱਜ ਦਿਨ ਆ ਗਿਆ ਜਿਹਦੇ ਦਿਨ ਕਰਕੇ ਤੂੰ ਇੰਨੇ ਚਿਰ ਦੀ ਵੇਟ ਕਰ ਰਹੀ ਸੀ। ਤੇਰੀ ਰੱਖੜੀ ਜਿਹੜੀ ਆ ਪਹਿਲੀ ਆ ਉਹ ਬੰਨ ਰਹੀ ਹੈ ਮੰਨਤ। ਤੇ ਜਿਹੜੀ ਉਹ ਮੈਂ ਗੱਲ ਕੀਤੀ ਸੀ ਵੀ ਮਿਲਾਂਗੇ ਜ਼ਰੂਰ ਹਨਾ, ਹੌਸਲਾ ਰੱਖੀ। ਤੇ ਮੈਂ ਇਹੀ ਚਾਹੂੰਗਾ ਆਪਣੇ ਨਾਲੋਂ ਵੀ ਜਿਹੜੇ ਵੀ ਸਾਨੂੰ ਪਿਆਰ ਕਰਦੇ, ਜਿਹੜੇ ਵੀ ਦੇਖਦੇ ਆ ਵੀਡੀਓ ਹਨਾ, ਜਿਹੜੇ ਵੀ ਪਸੰਦ ਕਰਦੇ ਆ, ਤੁਸੀਂ ਅਰਦਾਸ ਜ਼ਰੂਰ ਕਰਿਓ, ਕਿਉਂਕਿ ਅਰਦਾਸ ਵਿੱਚ ਬੜੀ ਤਾਕਤ ਹੁੰਦੀ ਆ। ਤੇ ਹੋ ਸਕਦਾ ਤੁਹਾਡੀ ਕਿਸੇ ਦੀ ਕੀਤੀ ਅਰਦਾਸ ਹੀ ਕਬੂਲ ਹੋ ਜੇ ਤੇ ਆਪਾਂ ਦੋਨੋਂ ਭੈਣ ਭਰਾ ਜਿਹੜੇ ਉਹ ਮਿਲ ਪਈਏ। ਬਸ ਇੰਨੀ ਕੀ ਮੈਂ ਮੰਗ ਰੱਖੂੰਗਾ ਵੀ ਇੰਨਾ ਕਿ ਤੁਸੀਂ ਜ਼ਰੂਰ ਸਾਡੇ ਲਈ ਕਰਿਓ। ਹਾਂ, ਚਿੱਠੀ ਬੰਦ ਇੱਧਰ।
ਚੱਲ ਕੋਈ ਨਹੀਂ। ਆਹ ਤੁਹਾਡੇ ਸਾਰਿਆਂ ਵੱਲੋਂ ਜਿੰਨੀਆਂ ਵੀ ਭੈਣਾਂ ਨੇ ਉਦਣ ਕਮੈਂਟ ਕੀਤੇ ਵੀ ਸਾਡੇ ਵੱਲੋਂ ਵੀ ਬੰਨ੍ਹ ਲਿਓ, ਹਨਾ, ਆਪਾਂ ਆ ਨਹੀਂ ਸਕਦੀਆਂ, ਤੇ ਉਹਨਾਂ ਸਾਰਿਆਂ ਵੱਲੋਂ ਕੋਈ ਨਹੀਂ, ਕਿਸੇ ਦਿਨ ਤੁਸੀਂ ਵੀ ਆਓ, ਤੁਸੀਂ ਵੀ ਆ ਕੇ ਬੰਨੋ ਜ਼ਰੂਰ, ਮੋਸਟ welcome ਆ ਤੁਹਾਡਾ ਵੀ। ਇੱਥੇ ਲਿਖਿਆ ਕੀ ਹੈ?
ਦੂਜੇ ਹੱਥ ਬਣਾ ਲਓ ਹੁਣ, ਇੱਕ ਹੱਥ ਇੱਕ ਹੱਥ ਸੁੰਨਾ।
ਵੀਰ, ਹਾਂ ਇਹ ਬਾਜਰ ਪੰਜ ਪਏ। ਠੀਕ ਹੈ ਜੀ, ਵਧੀਆ।
ਬਹੁਤ ਸੋਹਣੀਆਂ ਲੱਗਣ ਡੀਆਂ।
ਆਹ ਤੇਰੀ ਆ ਹੁਣ ਜੀਤਾਂ ਦੀ,
ਕੋਈ ਨਹੀਂ, ਹੁਣ ਮੈਂ ਬਣਵਾ ਲੈਣੀ ਆ।
ਇਹ ਬਣਵਾ ਲੈਂਦੀ ਆ ਲੋਕਟ ਟਾਈਪ। ਤੇ thank you ਤੇਰਾ ਇੰਨਾ ਪਿਆਰ, ਇੰਨਾ ਮਾਣ ਦੇਣ ਵਾਸਤੇ। ਤੇ ਜਿਹੜੀ ਮੈਂ ਗੱਲ ਕੀਤੀ ਆ ਉਹਨੂੰ ਯਾਦ ਰੱਖੀ ਹਮੇਸ਼ਾ ਹੀ। ਦੇਰ ਹੋ ਸਕਦੀ ਹੈ, ਪਰਮਾਤਮਾ ਦੇ ਘਰ ਜਾਂਦਿਆਂ ਅੰਧੇਰ ਨਹੀਂ ਹੁੰਦੀ। ਤੇ ਜ਼ਰੂਰ ਮਿਲਾਂਗੇ ਆਪਾਂ। ਤੁਸੀਂ ਸਾਡੇ ਵਾਸਤੇ ਜ਼ਰੂਰ ਅਰਦਾਸ ਕਰਿਓ, ਜਿੰਨੇ ਵੀ ਸਾਨੂੰ ਪਿਆਰ ਕਰਦੇ, ਜਿੰਨੇ ਵੀ ਦੇਖਦੇ ਜੇ, ਵੀ ਜ਼ਿੰਦਗੀ 'ਚ ਘੱਟੋ ਘੱਟ ਇੱਕ ਵਾਰੀ ਤਾਂ ਮੇਲ ਹੋਣਾ ਚਾਹੀਦਾ ਹੈ ਨਾ। ਇੰਨਾ ਪਿਆਰ ਹੋਣ ਦੇ, ਇੰਨਾ ਪਿਆਰ ਦਾ ਜਿਹੜਾ ਪਿਆਰ ਆ ਸਾਡੇ ਵਿੱਚ, ਉਹਦੇ ਲਈ ਘੱਟੋ ਘੱਟ ਇੱਕ ਵਾਰੀ ਤਾਂ ਮਿਲਣਾ ਜ਼ਿੰਦਗੀ 'ਚ ਬਣਦਾ ਹੀ ਆ। ਤੇ ਕੋਸ਼ਿਸ਼ ਮੇਰੇ ਵੱਲੋਂ ਜਾਰੀ ਆ, ਦੇਖੋ ਕਦੋਂ ਤੱਕ ਕੋਸ਼ਿਸ਼ ਜਿਹੜੀ ਹੈ ਮੇਰੀ ਉਹ ਕਾਮਯਾਬ ਹੁੰਦੀ ਹੈ। ਤੇ ਸਾਰੀਆਂ ਭੈਣਾਂ ਦਾ ਧੰਨਵਾਦ, ਜਿਨ੍ਹਾਂ ਜਿਨ੍ਹਾਂ ਨੇ ਵੀ ਵਿਸ਼ ਕੀਤਾ, ਜਿਨ੍ਹਾਂ ਜਿਨ੍ਹਾਂ ਨੇ ਵੀ ਇੰਨਾ ਪਿਆਰ ਕੀਤਾ, ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।